ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ and YouTube ਵਾਲਿਆਂ ਨੂੰ। ਕਹਿੰਦੇ ਐਡ ਲਾਉਣੀ ਵੀ ਵੀਰੇ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ, ਤਾਂ ਵਾਲੇ ਪੋਸਟਰ ਦੇ ਉੱਪਰ ਆਪਣਾ ਨੰਬਰ ਚੱਲੀ ਜਾਂਦਾ। ਨਾਲੇ ਵੀਰੇ ਕਿਹੜੀ ਚੀਜ਼ ਲੈਣੀ ਹੁੰਦੀ, ਉਹਦਾ ਨੰਬਰ ਗਾਂਹ ਹੁੰਦਾ, ਉਸੇ ਚੀਜ਼ ਦੇ ਉੱਤੇ ਨੰਬਰ ਆਪਣਾ ਲਾਇਆ ਹੁੰਦਾ। ਅਤੇ ਮੈਨੂੰ ਫੋਨ ਨਾ ਲਾਇਆ ਕਰੋ, ਆਪਾਂ ਨੂੰ ਵੀਰੇ ਦੂਜਾ ਫੋਟੋਆਂ ਪਾਉਣ ਵਾਸਤੇ ਫੋਨ ਲਾਇਆ ਕਰੋ। ਕਿਸੇ ਨੇ ਫੋਟੋਆਂ ਪਾਉਣੀਆਂ ਜਾਂ ਵੀਡੀਓ ਬਣਾ ਕੇ ਪਾ ਦਿਆ ਕਰੋ, ਪੰਜ ਤੋਂ ਸੱਤ ਦੇ ਦੋ ਢਾਈਆਂ ਮਿੰਟਾਂ ਦੀ, ਉਹਦੇ 'ਚੋਂ ਕੱਟ ਕੇ ਵੀਡੀਓ ਬਣਾ ਦੇਣੀ। ਵੀਰੇ ਚੌਦਾਂ ਸਾਲ ਦਾ ਟਰਾਲਾ ਬਹੁਤ ਵਧੀਆ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਦਸ ਇੰਚੀ ਇਹਦਾ ਗੱਟ ਆ ਅਤੇ ਪੌਣੇ ਚਾਰ ਫੁੱਟ ਬੈੱਡ ਆ, ਸਵਾ ਦੋ ਫੁੱਟ ਇਹਦੀ ਵਾੜ ਆ ਅਤੇ ਗਰਾਰ ਨਾਲੇ ਥਾਂ ਇਹਦੇ ਪੈਪ ਲੱਗਿਆ ਵਾ, ਉਹਦੇ ਡਾਲੇ ਦੇ ਵੀ ਪੈਪ ਲੱਗਿਆ ਵਾ ਅਤੇ ਪੂਰਾ ਵਧੀਆ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰਨੇ। ਨਾਲ ਦਸ ਨੜੀ ਇਹਦੀ ਹੱਬ ਆ, ਦਸ ਇੰਚੀ ਗੱਟ ਆ, ਚਾਰ ਇੰਚੀ ਥੱਲੇ ਵਾਲੇ ਬੱਤੇ ਆ। ਦੋ ਲੱਖ ਤੇ ਦਸ ਹਜ਼ਾਰ ਰੁਪਈਆ ਰੇਟ ਆ। ਬਹੁਤ ਵਧੀਆ ਟਰਾਲਾ, ਕਿਸੇ ਨੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਅਤੇ ਏਰੀਆ ਅੰਮ੍ਰਿਤਸਰ ਇਹਨਾਂ ਵੀਰਾਂ ਦਾ, ਅਤੇ ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਦੋ ਲੱਖ ਦਸ ਹਜ਼ਾਰ ਰੁਪਈਆ ਰੇਟ ਆ ਟਰਾਲੇ ਦਾ, ਰੇਲ ਦਾ ਹਿੱਸਾ, ਅਤੇ ਬਹੁਤ ਵਧੀਆ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ ਸੰਪਰਕ ਕਰ ਸਕਦੇ ਆ। ਥੱਲੇ ਵਾਲੇ ਪਾਸੇ ਸਪੋਰਟਾਂ ਸ਼ਪੋਰਟਾਂ ਪੂਰੀਆਂ ਲੱਗੀਆਂ, ਬਿਨਾਂ ਲਿਫਟ ਤੋਂ ਟਰਾਲਾ, ਲਿਫਟ ਵਾਲਾ ਨਹੀਂ ਇਹ, ਕੋਕਾ ਪੀ ਟਰਾਲਾ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ।
ਵੀਰੇ ਸਵਰਾਜ
ਟਰੈਕਟਰ ਅੱਠ ਸੌ ਪਚਵੰਜਾ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਓਕੇ, ਦੋ ਹਜ਼ਾਰ ਦੋ ਮਾਡਲ ਟਰੈਕਟਰ ਹੈ ਇਹ। ਇੰਜਣ ਗੇਅਰ ਦਾ ਓਕੇ, ਬਹੁਤ ਘੱਟ ਟਰੈਕਟਰ ਸਾਫ਼ ਪਿਆ, ਸੁੱਕਾ ਪਿਆ, ਕੋਈ ਟਰੈਕਟਰ ਦੇ ਵਿੱਚ ਨੁਕਸ ਨਹੀਂ। ਮਾਲਕ ਵੀਰ ਦਾ ਨੰਬਰ ਸਕਰੀਨ 'ਤੇ ਚੱਲੀ ਜਾਂਦਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਆਉਣ ਵਾਲਾ ਹੀ ਆ ਅਤੇ ਬਹੁਤ ਵਧੀਆ ਟਰੈਕਟਰ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ 'ਤੇ ਫੁੱਲ ਮਾਣ ਤਾਣ ਕਰ ਦੇਣਗੇ। ਦੋ ਹਜ਼ਾਰ ਦੋ ਮਾਡਲ ਟਰੈਕਟਰ ਹੈ ਇਹ ਅਤੇ ਦੋ ਲੱਖ ਚਾਲੀ ਹਜ਼ਾਰ ਰੁਪਈਆ ਮੰਗ ਕਰਦੇ ਆ। ਟਾਇਰ ਸੱਤਰ ਪੈਸੇ ਟਰੈਕਟਰ ਦੇ ਅਤੇ ਬਹੁਤ ਵਧੀਆ ਟਰੈਕਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਸੱਤਰ ਤੋਂ ਪਝੱਤਰ ਪੈਸੇ ਟਾਇਰ ਆ ਟਰੈਕਟਰ ਦੇ ਚਾਰੇ ਹੀ। ਇੰਜਣ ਗੇਅਰ ਦਾ ਓਕੇ, ਪੂਰਾ ਸਾਫ਼ ਪਿਆ, ਸੁੱਕਾ ਪਿਆ, ਕਿਤੋਂ ਲੀਕ ਸ਼ੀਕ ਨਹੀਂ ਟਰੈਕਟਰ। ਸਾਰੀ ਜਾਣਕਾਰੀ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਵੀਰ ਤੋਂ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰੈਕਟਰ ਅੱਠ ਸੌ ਪਚਵੰਜਾ ਸਵਰਾਜ, ਬਹੁਤ ਵਧੀਆ ਟਰੈਕਟਰ ਆ। ਇੰਜਣ ਗੇਅਰ ਦਾ ਓਕੇ ਪੂਰਾ, ਵੀਰਾਂ ਨੇ ਵਾਹ ਕੇ ਲੈ ਸਕਦੇ ਆ। ਵੀਰੇ ਆਹ ਦਾ ਮਸ਼ੀਨਾਂ ਇੱਕੇ ਵੀਰ ਕੋਲੇ ਦੋ, ਇੱਕ ਤਾਂ ਪੰਦਰਾਂ ਪੋੜੀ ਆ, ਸਰ੍ਹੋਂ ਜਵਾਰ ਮੱਕੀ ਸਭ ਕੁਛ ਬੀਜਦੀਆਂ ਇਹ, ਅਤੇ ਪੰਦਰਾਂ ਪੋੜੀ ਦਾ ਚਾਲੀ ਹਜ਼ਾਰ ਰੁਪਈਆ। ਅਤੇ ਦੂਜੀ ਹੈਗੀ ਆ ਆਹ ਨਰਮਾ ਸ਼ਰਮਾ ਬੀਜਦੀ ਆ, ਇਹਦਾ ਰੇਟ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ। ਬਹੁਤ ਵਧੀਆ ਮਸ਼ੀਨਾਂ ਇੱਕੇ ਵੀਰ ਕੋਲੇ, ਜੇ ਕਿਸੇ ਵੀਰ ਭਾਈ ਨੇ ਲੈਣੀਆਂ ਵੀਰਾਂ ਸੰਪਰਕ ਸਕਦੇ ਆ। ਕੋਕਾ ਪੀਸ ਮਸ਼ੀਨਾਂ ਬਿਲਕੁਲ ਨਵੀਆਂ ਅਤੇ ਬਹੁਤ ਘੱਟ ਚੱਲੀਆਂ ਵਾਂ। ਜਿਹੜੀ ਪੰਦਰਾਂ ਪੋੜੀ ਉਹਦਾ ਚਾਲੀ ਹਜ਼ਾਰ ਰੁਪਈਆ ਰੇਟ ਆ, ਦੂਜੀਆਂ ਮਸ਼ੀਨਾਂ ਦਾ ਰੇਟ ਕਰ ਲਿਓ। ਇਹਦੇ ਵੀਰ ਕੋਲੇ ਬਹੁਤ ਸੰਦ ਪਏ, ਹੋਰ ਵੀ ਪਏ ਆ ਉਹਦੇ ਪਾਸੇ ਪਾਸੇ। ਅਤੇ ਕਿਹੜਾ ਸੰਦ ਤੁਹਾਡੇ ਪਸੰਦ ਆ ਉਹਦਾ ਸਕਰੀਨਸ਼ਾਟ ਭੇਜ ਦਿਓ ਅਤੇ ਤੁਸੀਂ ਲੈ ਸਕਦੇ ਇੱਕੇ ਵੀਰ ਤੋਂ ਸੰਦ। ਬਹੁਤ ਵਧੀਆ ਕੰਮ ਇਹਦਾ ਵੀਰ ਦਾ। ਕੋਕਾ ਪੀਸ ਮਸ਼ੀਨਾਂ ਬਿਲਕੁਲ ਨਵੇਂ ਵਰਗੀਆਂ। ਆਹ ਪੰਦਰਾਂ ਪੋੜੀ ਮਸ਼ੀਨ ਆ, ਇਹਦੇ ਚਾਲੀ ਹਜ਼ਾਰ ਰੁਪਈਆ ਮੰਗਦੇ ਆ।
ਦੋ ਹਜ਼ਾਰ ਚੌਵੀ ਮਾਡਲ ਸੁਪਰ ਸੀਟਰ ਆ, ਬਹੁਤ ਵਧੀਆ ਸੁਪਰ ਸੀਟਰ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਆਹ ਨੰਬਰ ਪਲੇਟ ਲੱਗੀ ਆ, ਇਹ ਵੀ ਇਹਦੇ ਵਿੱਚ ਤੁਸੀਂ ਪੜ੍ਹ ਸਕਦੇ ਸਾਰਾ ਕੁਛ ਘਰਿਆਰ ਕੇ ਵੀਡੀਓ। ਤੇ ਅੱਠ ਫੁੱਟਾ ਸੁਪਰ ਸੀਟਰ, ਦੋ ਹਜ਼ਾਰ ਚੌਵੀ ਮਾਡਲ, ਬਿਲਕੁਲ ਨਵਾਂ ਆ। ਸਿਰਫ ਬੱਤੀ ਕਿੱਲੇ ਵਾਹਣ ਦੇ ਬੀਜੇ ਆ ਤੇ ਵੀਰ ਆ ਵੇਚ ਰਹੇ ਆ ਤੇ ਇਹਨਾਂ ਨੂੰ ਲੋੜ ਆ ਪੈਸਿਆਂ ਦੀ, ਵੀਰ ਵੇਚ ਰਹੇ। ਬਹੁਤ ਵਧੀਆ ਸੁਪਰ ਸੀਟਰ ਆ। ਰੇਟ ਹੈਗਾ ਇੱਕ ਲੱਖ ਪਚਾਸੀ ਹਜ਼ਾਰ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਅੱਸੀ ਤੇ ਪੰਜ ਪਚਾਸੀ ਇਹ ਰੇਟ ਆ ਤੇ ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਬਿਲਕੁਲ ਨਵੇਂ ਵਰਗਾ ਸੁਪਰ ਸੀਟਰ ਪਿਆ, ਪੱਤੀਆਂ ਨੂੰ ਹਜੇ ਰੰਗ ਵੀ ਨਹੀਂ ਲਿਆ ਤੇ ਬਹੁਤ ਘੱਟ ਚੱਲਿਆ, ਸਿਰਫ ਬੱਤੀ ਕੁ ਕਿੱਲੇ ਵਾਹਣ ਦੇ ਬੀਜੇ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਕੋਕਾ ਪੀਸ ਸੁਪਰ ਸੀਟਰ ਆ। ਸਾਰੀ ਜਾਣਕਾਰੀ ਲੈਣੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਤੇ video like, share, comment, channel subscribe ਕਰਿਆ ਕਰੋ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ।